IBLF का हमारा एक चैप्टर है जिसमें हम लुधियाना की इंस्पायरिंग जो है सक्सेस स्टोरीज को शेयर करते हैं। तो आज हमारे बीच में एक और डायनामिक पर्सनालिटी है जो अपनी सक्सेस स्टोरी को शेयर करना चाहते हैं। So I would like to introduce Mr. Jatinder Singh, a successful entrepreneur, founder and managing director of Indico Power Tools. He has got 30 years of deep experience of manufacturing in power tool industry. Indico Power Tool made India's first woodworking router machine, and apart from his professional journey is concerned, Jatinder जी का एक और भी बहुत अच्छा शौक है, that is world tour on his bicycle. तो ये अभी पिछले कुछ सालों से वर्ल्ड टूर कर रहे हैं बाईसाइकिल के ऊपर। आज की डेट में जतिंदर जी को इंडियाज बुक ऑफ रिकॉर्ड्स में इनका नाम दर्ज हुआ। तो I request Sardar Jatinder Singh ji कि प्लीज वो आएं और अपनी इंस्पायरिंग स्टोरी हमारे सारे एंटरप्रेन्योर्स के साथ शेयर करें। Thank you so much.
ਮੈਂ ਲਿਖ ਕੇ ਲੈ ਕੇ ਆਇਆ ਸੀ, ਪਲਾਨ ਕਰਕੇ ਲੈ ਕੇ ਆਇਆ ਸੀ, ਪਰ ਕਹਿੰਦੇ ਟਾਈਮ ਹੈ ਨਹੀਂ, ਸਾਰਾ ਸਰ ਨੇ ਲੈ ਲਿਆ। ਤੇ ਇਹ ਪਰਚੀ ਹੁਣ ਵੈਸੇ ਹੀ ਮੂਹਰੇ ਰੱਖ ਲੈਣਾ ਮੈਂ। ਬੈਸਟ ROI ਜਿਹੜੀ ਆ ਉਹਨਾਂ ਦਾ ਕੋਰਸ ਦਿੰਦਾ, ਇਹ ਮੈਂ ਤੁਹਾਨੂੰ ਦੱਸਦਾ ਕਿਉਂਕਿ ਮੈਂ ਇਹਨਾਂ ਦਾ ਕੋਰਸ ਜੁਆਇਨ ਕੀਤਾ ਔਰ ਚੱਲ ਰਿਹਾ ਉਹ ਰੈਗੂਲਰ। ਔਰ ਸਵੇਰੇ 5 ਵਜੇ ਸਰਦਾਰ ਜੀ ਨੂੰ ਮਿਲਦੇ ਅਸੀਂ ਤੇ ਕਾਫੀ ਕੁਛ ਹੈਗਾ। ਤੇ ਇਹ ਜਿਹੜੀ ਹੈਗੀ ਪਰਸਨੈਲਿਟੀ, ਇਹ ਮਤਲਬ ਕਿ ਕੈਸ਼ ਫਲੋ ਨੂੰ ਐਜ਼ ਏ ਮਸ਼ੀਨ ਬਣਾਤਾ ਇਹਨਾਂ ਨੇ, ਵੀ ਕੈਸ਼ ਨੂੰ ਹੀ ਮਸ਼ੀਨ ਬਣਾਤਾ, ਕੈਸ਼ ਹੀ ਕੈਸ਼ ਕੱਢੀ ਜਾ ਰਿਹਾ, ਇਸ ਤਰ੍ਹਾਂ ਦਾ ਕੁਝ ਪ੍ਰੋਜੈਕਟ ਹੈ। ਉਹ ਬਹੁਤ ਸ਼ਾਨਦਾਰ ਆ, ਜ਼ਰੂਰ ਤੁਸੀਂ ਇਹ ਕੋਰਸ ਕਰੋ ਜਿਹੜਾ ਸਰ ਤੁਹਾਨੂੰ ਰਿਕਮੈਂਡ ਕਰਨਗੇ। ਕਿ ਇਹਨਾਂ ਦਾ ਗਿਆਨ ਤੁਹਾਡੇ ਤੱਕ ਪਹੁੰਚੇ ਕਿਵੇਂ, ਕਿਉਂ ਨਹੀਂ ਪਹੁੰਚ ਰਿਹਾ ਉਹ? ਹੁਣ ਤਾਂ ਅਗਰ ਇੱਕ ਸਿੰਪਲ ਦੇਖਾਂਗੇ, ਜਿੰਨੇ ਵੀ ਤੁਹਾਡੇ ਕੋਲ ਨੋਟ ਪੈਡ ਹੈਗੇ ਨੇ, ਸਾਰੇ ਦਾ ਨੋਟ ਪੈਡ ਅਗਰ ਖੋਲ੍ਹ ਕੇ ਦੇਖਾਂ, ਸਭ ਨੇ ਵੱਖਰੀਆਂ ਵੱਖਰੀਆਂ ਚੀਜ਼ਾਂ ਲਿਖੀਆਂ ਹੋਣਗੀਆਂ ਉਹ 'ਚ, ਇੱਕੋ ਜਿਹੇ ਨਹੀਂ ਹੋਣਗੇ, ਪਰ ਡਿਲੀਵਰ ਇਹਨਾਂ ਨੇ ਸਭ ਨੂੰ ਇੱਕੋ ਜਿਹਾ ਕੀਤਾ। ਫਰਕ ਕਿੱਥੇ ਆ? ਉਹ ਫਰਕ ਸਿਰਫ ਉੱਥੇ ਹੀ ਆ ਕਿ ਅਸੀਂ ਇਹਨਾਂ ਨੂੰ ਹਜੇ ਸੁਣਿਆ ਹੀ ਨਹੀਂ। ਸੱਚ ਕਹਿ ਰਿਹਾ, ਅਸੀਂ ਸੁਣਿਆ ਹੀ ਨਹੀਂ ਇਹਨਾਂ ਨੂੰ। ਇਹਨਾਂ ਦੇ ਸ਼ਬਦਾਂ ਦੇ ਮੀਨਿੰਗ ਲਿਖੇ ਨੇ ਤੁਸੀਂ ਸਿਰਫ ਉਹਦੇ ਵਿੱਚ, ਹੋਰ ਕੁਝ ਨਹੀਂ ਕੀਤਾ। ਔਰ ਸਭ ਦੇ ਮੀਨਿੰਗ ਵੱਖਰੇ ਵੱਖਰੇ ਨੇ, ਇਸੇ ਕਰਕੇ ਤੁਹਾਡੇ ਬਿਜ਼ਨਸ ਵੱਖਰੇ ਵੱਖਰੇ ਨੇ। ਅੱਜ ਮੈਂ ਤੁਹਾਨੂੰ ਇਨਵਾਈਟ ਕਰਦਾ, ਆਪਣਾ ਸੌਫਟਵੇਅਰ ਥੋੜ੍ਹੀ ਦੇਰ ਲਈ ਬੰਦ ਕਰ ਲਿਓ, ਵਾਕਈ ਰਿਜ਼ਲਟ ਆਉਣਗੇ, ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ।
ਤੁਹਾਨੂੰ ਗਿਰਨ ਨਹੀਂ ਦੇਣਗੇ। ਸਰ ਨੇ ਦੱਸਿਆ ਹੈਗਾ ਕਿ ਇਨਸਪਾਇਰਿੰਗ ਸਟੋਰੀ, ਤੇ ਇਨਸਪਾਇਰਿੰਗ ਸਟੋਰੀ ਹੈ ਕਿ ਮੇਰੀ ਇੱਕ ਸਟੋਰੀ ਹੈ, ਇਨਸਪਾਇਰ ਲੋਕਾਂ ਨੂੰ ਕਰ ਜਾਂਦੀ ਹੈ ਉਹ। ਅਸੀਂ ਤਿੰਨ ਬ੍ਰਦਰ ਹੈਗੇ ਹਾਂ ਤੇ ਤਿੰਨਾਂ ਬ੍ਰਦਰ ਨੇ ਅਸੀਂ ਸ਼ੁਰੂ ਕੀਤਾ ਸੀ ਇੱਕ ਰਿਪੇਅਰ ਸ਼ਾਪ ਤੋਂ। ਉਦੋਂ ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਉਹ ਕੰਪਲੇਂਟ ਨੂੰ ਰਿਪੇਅਰ ਕਰਦੇ ਸੀ, ਟਿਊਬ ਨੂੰ ਠੀਕ ਕਰਦੇ ਸੀ, ਅੰਦਰ ਉਹ ਜਨੂੰਨ ਸੀਗਾ ਕਿ ਇਹ ਟਿਊਬ ਅੱਜ ਤੋਂ ਬਾਅਦ ਖਰਾਬ ਨਹੀਂ ਹੋਊਗੀ, ਇਹ ਪੱਖਾ ਨਹੀਂ ਅੱਜ ਤੋਂ ਬਾਅਦ ਖਰਾਬ ਹੋਊਗਾ। ਕਈ ਵਾਰੀ ਲੈਣੇ 10 ਰੁਪਏ ਹੁੰਦੇ ਸੀ, ਪੱਲਿਓਂ ਅਸੀਂ 50 ਲਾ ਵੀ ਦਿੰਦੇ ਸੀਗੇ ਵੀ ਇਹ ਚੀਜ਼ ਖਰਾਬ ਨਹੀਂ ਹੋਣੀ ਚਾਹੀਦੀ। ਉਸ ਚੀਜ਼ ਨੇ ਸਾਡੀ ਫਾਊਂਡੇਸ਼ਨ ਇੰਨੀ ਕੁ ਜ਼ਿਆਦਾ ਮਜ਼ਬੂਤ ਕਰਤੀ, ਅੱਜ ਵੀ ਸਾਡਾ ਪ੍ਰੋਡਕਟ ਪੂਰਾ ਰਿਜਿਡ ਹੈ। ਜਿਹੜੇ ਜਿਹੜੇ ਕਸਟਮਰ ਮੇਰਾ ਪ੍ਰੋਡਕਟ ਵਰਤਦੇ ਨੇ, ਉਹ ਕਹਿੰਦੇ ਨੇ ਕਿ ਵਾਕਈ ਯਾਰ ਇਹ ਨਹੀਂ ਹਿਲਦਾ ਛੇਤੀ। ਔਰ ਇਹ ਕਸਟਮਰ ਦੀ ਤਸੱਲੀ ਕਰਾਉਂਦਾ ਪੂਰੀ, ਕਿਉਂਕਿ ਮੈਨੂੰ ਪਤਾ ਕਿ ਫੈਕਟਰੀਆਂ 'ਚ ਬਹੁਤ ਕਹਿ ਲਓ ਕਿ ਟ੍ਰੇਨਡ ਪਰਸਨ ਵੀ ਨਹੀਂ ਹੁੰਦੇ ਕਈ ਵਾਰੀ, ਹੈ ਨਾ, ਤੇ ਸਿਰਫ ਉਹਨੂੰ ਪਕੜਾਉਣੀ ਅਤੇ ਚਲਾਉਣੀ, ਅਸੀਂ ਉਸ ਹਿਸਾਬ ਨਾਲ ਬਣਾਇਆ ਹੋਇਆ ਉਹਨੂੰ, ਤੇ ਉਹ ਬੜੀ ਸਕਸੈਸਫੁਲ ਚੱਲ ਰਹੀ ਹੈ। ਤੇ ਬਾਕੀ ਤੁਸੀਂ ਵੈਬਸਾਈਟ 'ਤੇ ਦੇਖ ਲਿਓ, YouTube 'ਤੇ ਦੇਖ ਲਿਓ, ਕੁਛ ਹੋਰ ਇਹਦੇ ਤੁਹਾਨੂੰ ਆਈਡੀਆਜ਼ ਮਿਲ ਜਾਣਗੇ। ਯਾਰ ਕਦੇ ਇਸ ਬਾਡੀ ਦੀ ਵੀ AMC ਕਰਾ ਲਓ, CNC ਦੀਆਂ ਕਰਾ ਲਈਆਂ, ਪ੍ਰਿੰਟਰਾਂ ਦੀ ਕਰਾ ਲਈਆਂ, ਇਹਦੀ AMC ਵੀ ਕਰਾ ਲਓ, ਕਿਸੇ ਜਿਮ ਦੇ ਵਿੱਚ ਸਾਲ ਦੀ ਫੀਸ ਹੀ ਦੇ ਦਿਓ, ਕੋਈ ਸਾਈਕਲ ਹੀ ਖਰੀਦ ਲਓ, ਕਦੇ ਮੈਨੂੰ ਹੀ ਮਿਲ ਲਓ ਯਾਰ, ਚਲੋ ਚੱਲੀਏ ਕਿਤੇ, ਫਿਕਸ ਕਰ ਲਈਏ। ਮਤਲਬ ਇਹਦੇ ਬਾਰੇ ਧਿਆਨ ਹੀ ਹੈ ਨਹੀਂ ਬਿਲਕੁਲ। 100% ਗਰੋਥ ਵੱਲ ਧਿਆਨ ਆ, ਬਿਲਕੁਲ ਸਹੀ ਆ। ਪੈਸਾ ਜਾਣਾ ਕਿੱਥੇ ਆ? 100% ਪੈਸਾ ਤੁਹਾਡੇ 'ਤੇ ਲੱਗਦਾ, ਤੁਹਾਡੇ ਕੱਪੜਿਆਂ 'ਤੇ, ਤੁਹਾਡੇ ਰਹਿਣ 'ਤੇ, ਤੁਹਾਡੀ ਟਰੈਵਲਿੰਗ 'ਤੇ, ਤੁਹਾਡੇ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ। ਉਹ ਸਾਰੇ ਦਾ ਸਾਰਾ ਹੈ ਤਾਂ ਬਾਡੀ 'ਤੇ ਹੀ ਲੱਗ ਰਿਹਾ ਨਾ, ਤੇ ਬਾਡੀ 'ਤੇ ਹੀ ਲੱਗ ਰਿਹਾ। ਕੀ ਅਸੀਂ 24 ਘੰਟਿਆਂ ਦੇ ਵਿੱਚੋਂ 1 ਘੰਟਾ ਵੀ ਨਹੀਂ ਉਹਨੂੰ ਡਾਇਰੈਕਟ ਦੇ ਸਕਦੇ? ਪਾਲਿਸੀਆਂ ਤਾਂ ਕਰਾ ਰਹੇ ਹਾਂ ਵੀ ਮੇਰੀ ਡੈਥ ਤੋਂ ਬਾਅਦ 10 ਕਰੋੜ ਮਿਲੂ ਮੇਰੇ ਪਰਿਵਾਰ ਨੂੰ, ਪਰ ਯਾਰ ਜਿਉਂਦੇ ਜੀ ਹੀ ਅੱਧਾ ਘੰਟਾ ਦੇ ਦਿਓ ਇਹਨੂੰ, ਬਹੁਤ ਜ਼ਿਆਦਾ ਇਫੈਕਟਿਵ ਹੋਏਗਾ। ਔਰ ਕੋਈ ਪਾਲਿਸੀ ਕਰਾਉਣ ਦੀ ਲੋੜ ਨਹੀਂ, ਸਾਰੇ ਦਾ ਸਾਰਾ ਬਿਜ਼ਨਸ 'ਚ ਪਾ ਦਿਓ, ਕੋਈ ਦਿੱਕਤ ਨਹੀਂ ਹੈਗੀ। ਕਿਉਂ ਨਹੀਂ ਕਰਦੇ ਹੈਗੇ ਪਤਾ ਨਹੀਂ। ਉਹ 2 ਘੰਟੇ ਜਿਹੜੇ ਮੈਂ ਕੱਢੇ ਨੀਂਦ ਦੇ, ਨੀਂਦ ਤਾਂ ਹੋਰ ਗਹਿਰੀ ਹੋ ਗਈ ਮੇਰੀ, ਹੋਰ ਵਧੀਆ ਹੋਣ ਲੱਗੀ। ਉਹ 2 ਘੰਟੇ ਮੈਂ ਇਨਵੈਸਟ ਕੀਤੇ ਐਸੀ ਜਗ੍ਹਾ 'ਤੇ ਜਿੱਥੇ ROI ਬੜੀ ਜ਼ਬਰਦਸਤ ਸੀ, ਉਹ ਸੀ ਮੇਰੇ ਡਾਇਰੈਕਟ ਮੈਂ ਆਪਦੇ ਉੱਤੇ ਲਾਤੇ ਉਹ 2 ਘੰਟੇ। ਫਿਰ ਹੌਲੀ ਹੌਲੀ ਜਿਮ ਸਟਾਰਟ ਕੀਤਾ। ਇੱਕ ਜਗ੍ਹਾ ਫਿਰ ਐਸੀ ਟਰਨਿੰਗ ਪੁਆਇੰਟ ਮਿਲਿਆ ਮੈਨੂੰ, ਇੱਕ ਸੈਮੀਨਾਰ ਚੱਲ ਰਿਹਾ ਸੀ ਇੱਕ ਜਗ੍ਹਾ, ਉੱਥੇ ਬਾਹਰ ਨਾ ਡਾਕਟਰਸ ਦਾ ਟੇਬਲ ਸੀ, ਟੇਬਲ 'ਤੇ ਉਹ ਫਾਰਮ ਫਿਲ ਕਰ ਰਹੇ ਸੀਗੇ। ਉਹ ਕਹਿੰਦੇ ਆਰਗਨ ਡੋਨੇਸ਼ਨ ਵਾਸਤੇ ਨਾ ਫਾਰਮ ਫਿਲ ਹੁੰਦੇ ਨੇ। ਮੈਨੂੰ ਥੋੜ੍ਹਾ ਵਧੀਆ ਲੱਗਿਆ ਵੀ ਕਿਉਂਕਿ ਡਿਲੀਵਰੀ ਤਾਂ ਡੈਥ ਤੋਂ ਬਾਅਦ 'ਚ ਹੀ ਦੇਣੀ ਹੈ ਨਾ, ਪਹਿਲਾਂ ਤਾਂ ਦੇਣੀ ਨਹੀਂ। ਉਹ ਮੈਂ ਫਿਲ ਕਰਤਾ, ਘਰੇ ਜਾ ਕੇ ਦੱਸਿਆ ਮਦਰ ਨੂੰ ਵੀ ਮੈਂ ਆਹ ਕਰਕੇ ਲੈ ਕੇ ਆਇਆ। ਉਹ ਮੈਨੂੰ ਗੁੱਸੇ ਹੋਏ, ਯਾਰ ਤੂੰ ਜਿਉਂਦੇ ਜੀ ਇਹੋ ਜਿਹੀਆਂ ਗੱਲਾਂ ਕਰਦਾ ਹੈਗਾ। ਪਰ ਮੈਨੂੰ ਪਤਾ ਸੀ ਇੱਕ ਪ੍ਰੋਸੈਸ ਹੁੰਦਾ ਹਰ ਨਵੇਂ ਚੀਜ਼ ਦਾ, ਉਹ 3 ਫੇਜ਼ਾਂ 'ਚੋਂ ਨਿਕਲਣਾ ਹੀ ਹੁੰਦਾ। ਤੁਸੀਂ ਵੀ ਚੈੱਕ ਕਰ ਲਿਓ, ਕੋਈ ਵੀ ਨਵਾਂ ਕੰਮ ਕਰੋ 3 ਫੇਜ਼ਾਂ 'ਚੋਂ ਗੁਜ਼ਰੇਗਾ ਹੀ ਗੁਜ਼ਰੇਗਾ। ਪਹਿਲਾਂ ਉਹ ਤੁਹਾਡੇ 'ਤੇ ਪਹਿਲਾਂ ਤਾਂ ਹੱਸਣਗੇ, ਦੂਸਰਾ ਫਿਰ ਤੁਹਾਡੇ ਤੇ ਵਿਰੋਧ ਕਰਨਗੇ, ਨਹੀਂ ਨਹੀਂ। ਤੀਸਰਾ ਅਲਟੀਮੇਟ ਫੇਜ਼ ਹੁੰਦਾ, ਉਹ ਕਹਿੰਦਾ ਮੈਂ ਵੀ ਤਾਂ ਇਹੀ ਕਹਿੰਦਾ ਸੀ, ਚੰਗਾ ਹੋਇਆ ਤੂੰ ਕਰ ਲਿਆ। ਤਾਂ ਤੁਸੀਂ ਕੁਝ ਵੀ ਨਵਾਂ ਕਰੋਗੇ ਨਾ, ਬਸ ਤੁਸੀਂ ਵਿਰੋਧ ਨਹੀਂ ਕਰਨਾ, ਚੈੱਕ ਕਰਨਾ ਕਿਸ ਫੇਜ਼ 'ਚ ਖੜਾ ਹੈ, ਕਿਸ ਫੇਜ਼ 'ਚ ਇਹ ਖੜਾ, ਔਰ ਵੇਟ ਕਰੋ, ਉਹਨੇ ਉੱਥੇ ਤੁਹਾਡੇ ਨਾਲ ਐਗਰੀ ਹੋਣਾ ਹੀ ਹੋਣਾ। ਅੱਜ ਨਹੀਂ ਹੋਊ ਤਾਂ ਕੱਲ੍ਹ ਹੋ ਜੂ, ਉਹਦੇ ਲਈ ਟਾਈਮ ਵੇਸਟ ਨਾ ਕਰਿਓ। ਤੇ ਉਹ ਜਿਹੜਾ ਟਾਈਮ ਮਿਲਿਆ ਸੀਗਾ ਔਰਗਨ ਡੋਨੇਸ਼ਨ ਦਾ ਫਾਰਮ, ਅੱਜ ਵੀ ਮੇਰੇ ਕਾਰਡ ਮੇਰੀ ਜੇਬ ਦੇ ਵਿੱਚ ਹੈਗਾ। ਹੁਣ ਉਹ ਕਾਰਡ ਬਣਨ ਤੋਂ ਬਾਅਦ 'ਚ ਮੈਨੂੰ ਲੱਗਿਆ ਯਾਰ ਹੁਣ ਸਿਰਫ ਕਾਰਡ ਬਣਾਉਣਾ ਜਤਿੰਦਰ ਸਿੰਘ ਤੇਰਾ ਕੰਮ ਨਹੀਂ ਸੀਗਾ, ਕਾਰਡ ਤਾਂ ਆਮ ਬਣ ਜਾਂਦਾ। ਕਿ ਹੁਣ ਮੈਂ ਮੌਤ ਦਾ ਇੰਤਜ਼ਾਰ ਵੀ ਨਹੀਂ ਕਰ ਸਕਦਾ, ਆਪਦੇ ਆਪ ਨੂੰ ਹੁਣੇ ਵੀ ਨਹੀਂ ਮਾਰ ਸਕਦਾ, ਫਿਰ ਕਰਾਂ ਤਾਂ ਕਰਾਂ ਕੀ? ਉਹ ਸੋਚਦੇ ਸੋਚਦੇ ਇੱਕ ਐਸੀ ਚੀਜ਼ ਨਿਕਲ ਕੇ ਆਈ ਜਿਹੜੀ ਕਿ ਲੋਕਾਂ ਨੂੰ ਇੰਸਪਾਇਰ ਕਰਦੀ ਆ ਔਰ ਮੈਨੂੰ ਖਿੱਚੀ ਫਿਰਦੀ ਆ। ਉਹ ਚੀਜ਼ ਉਹ ਇਹ ਸੀਗੀ ਕਿ ਜਤਿੰਦਰ, ਇਹ ਬਾਡੀ ਤੈਨੂੰ ਤੰਦਰੁਸਤ ਮਿਲੀ ਸੀ ਤੇ ਕਿਉਂ ਨਾ ਇਹਨੂੰ ਤੰਦਰੁਸਤ ਹੀ ਰੱਖਿਆ ਜਾਵੇ ਤੇਰੀ ਮੌਤ ਤੱਕ। ਜਿੱਦਣ ਤੇਰੀ ਮੌਤ ਹੋਏਗੀ, ਇਹ ਬਾਡੀ ਜਿਹੜੇ 8 ਔਰਗਨ ਨਿਕਲਣਗੇ ਉਹ ਇੰਨੇ ਜ਼ਿਆਦਾ ਹੈਲਦੀ ਹੋਣਗੇ, ਜਿਹਨੂੰ ਜਿਹਨੂੰ ਵੀ ਲੱਗਣਗੇ ਉਹਦੀ ਵੀ 25-25 ਸਾਲ ਉਮਰ ਵਧੂਗੀ। ਲੈ ਮੇਰਾ ਗਰੰਟੀ ਹੈ ਇਹ ਚੀਜ਼ ਦੀ। ਹੁਣ ਇਹ ਮੇਰਾ ਘਮੰਡ ਨਹੀਂ ਹੈ, ਮੇਰਾ ਵਿਸ਼ਵਾਸ ਹੀ ਇੰਨਾ ਉਸ ਪਰਮਾਤਮਾ ਤੇ, ਉਹਨੇ ਮੇਰੇ ਤੋਂ ਕਰਾ ਦੇਣਾ ਕੰਮ ਤੇ ਮੈਂ ਪੂਰੀ ਕੋਸ਼ਿਸ਼ ਕਰਦਾ ਉਹ 'ਚ। ਹੋਰ ਵੱਡੇ ਲੈਵਲ 'ਤੇ ਕਰੀ ਤਾਂ ਕੀ ਹੋ ਸਕਦਾ? ਫਿਰ ਬਸ ਮੂੰਹ 'ਚੋਂ ਇਹ ਨਿਕਲਿਆ ਸੀਗਾ, ਯਾਰ ਨਾ ਪੂਰੀ ਦੁਨੀਆ ਦਾ ਗੇੜਾ ਕੱਢਦੇ ਹਾਂ, ਚੱਲ ਵੀ ਗੇੜਾ ਕੱਢਦੇ ਹਾਂ। ਫਿਰ ਮੈਂ ਉਹ ਗੇੜਾ ਨਿਕਲੇ ਕਿਵੇਂ, ਫਿਰ ਉਹਦੇ ਬਾਰੇ ਸੋਚਣਾ ਸ਼ੁਰੂ ਕੀਤਾ, ਕਾਰ ਬਾਰੇ ਡਿਜ਼ਾਈਨ ਕੀਤਾ, ਫਿਰ ਬਾਈਕ ਬਾਰੇ ਕੀਤਾ, ਉਹ ਬਜਟ 'ਚੋਂ ਬਾਹਰ ਜਾਂਦੇ ਸੀ, ਪੋਲੂਸ਼ਨ ਨੂੰ ਅਲੱਗ ਕਰਨਾ ਸੀ। ਐਂਡ ਦੇ ਵਿੱਚ ਸਾਈਕਲ ਮੈਨੂੰ ਬਿਲਕੁਲ ਮੇਰੀ ਪਿੱਚ ਦੇ ਨਾਲ ਮਿਲ ਗਿਆ। ਚਲੋ ਸਾਈਕਲ ਠੀਕ ਆ ਬਿਲਕੁਲ, ਨਾ ਕੋਈ ਇੰਜਣ ਨਾ ਪੈਟਰੋਲ, ਜਿਵੇਂ ਮਰਜ਼ੀ ਟੱਲੀਆਂ ਵੀ ਆਉਂਦਾ, ਜਿੱਥੇ ਮਰਜ਼ੀ ਜਾਵਾਂ, ਜਿੱਥੇ ਮਰਜ਼ੀ ਰੁਕ ਜਾ, ਕਿਸੇ ਨੇ ਕੁਛ ਨਹੀਂ, ਨਾ ਕੋਈ ਟੋਲ ਲੱਗਣਾ ਆਉਂਦਾ ਨਾ ਕੁਛ ਹੋਰ। ਅਤੇ ਸਾਈਕਲ ਫਿਰ ਮੈਂ ਡਿਕਲੇਅਰ ਕੀਤਾ ਵੀ ਲੈ ਵੀ ਸਾਈਕਲ 'ਤੇ ਮੈਂ ਪੂਰੀ ਦੁਨੀਆ 'ਚ ਇਹੀ ਮੈਸੇਜ ਦਊਂਗਾ ਕਿ ਤੁਸੀਂ ਆਪਣੇ ਆਪ ਨੂੰ ਇੰਨਾ ਸਟਰੋਂਗ ਕਰ ਲਓ, ਇੰਨਾ ਫਿੱਟ ਕਰ ਲਓ, ਜਿਉਂਦੇ ਜੀ ਆਨੰਦ ਮਾਣੋ ਇਹ ਬਾਡੀ ਦਾ, ਜਾਣ ਲੱਗੇ ਇਹਨੂੰ ਹੈਂਡਓਵਰ ਕਰਕੇ ਜਾਓ ਜਿਵੇਂ ਕੋਈ ਕਿਰਾਏ ਦਾ ਘਰ ਆਪਾਂ ਦੇ ਕੇ ਜਾਂਦੇ। ਅਤੇ ਇਹ ਫਿਰ ਜਦੋਂ ਸ਼ੁਰੂ ਕੀਤਾ ਜਨਵਰੀ 22, 2022 ਜਨਵਰੀ ਦੀ 15 ਤਰੀਕ ਨੂੰ ਇੱਥੋਂ ਲੁਧਿਆਣੇ ਤੋਂ ਹੀ ਗਿੱਲ ਰੋਡ ਤੋਂ ਮੈਂ ਸਾਈਕਲਿੰਗ ਸ਼ੁਰੂ ਕੀਤੀ ਸੀਗੀ। ਇੱਥੋਂ ਗਿਆ ਸੀ ਅੰਬਾਲਾ, ਸਹਾਰਨਪੁਰ, ਬਰੇਲੀ, ਨਾਨਕਮੱਤਾ, ਅੱਗੇ ਮਹਿੰਦਰ ਨਗਰ, ਫਿਰ ਨੇਪਾਲ ਦਾ ਬਾਰਡਰ ਆਉਂਦਾ, ਨੇਪਾਲਗੰਜ ਹੁੰਦੇ ਹੋਏ ਕਈ ਪਿੰਡ ਜਾਂਦੇ ਹੋ ਅੱਗੇ ਕਾਠਮੰਡੂ, ਉੱਥੇ ਉੱਪਰ ਪਹਾੜਾਂ 'ਚ। ਕਾਠਮੰਡੂ ਤੋਂ ਫਿਰ ਮੈਂ ਗਿਆ ਸਿਲੀਗੁੜੀ ਦੇ ਬਾਰਡਰ 'ਚੋਂ ਇੰਡੀਆ 'ਚ ਐਂਟਰ ਕੀਤਾ। ਫਿਰ ਉੱਥੇ ਗੁਹਾਟੀ ਪੈਂਦਾ, ਗੁਹਾਟੀ ਤੋਂ ਮੈਂ ਪਹਿਲਾ ਟਰਾਇਲ ਕੰਪਲੀਟ ਕੀਤਾ ਸੀਗਾ, ਜਿਹੜਾ ਕਿ 39 ਦਿਨ ਲੱਗੇ ਸੀ ਅਤੇ ਇਹ ਪਿਆ ਸੀ 2423 ਕਿਲੋਮੀਟਰ ਮੈਨੂੰ ਪਿਆ ਸੀਗਾ। ਮਤਲਬ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਉਹ। ਹਾਂ ਬਿਲਕੁਲ, ਇਹੀ ਤਾਂ ਮੇਰੀ ਖੁਰਾਕ ਆ, ਜਦੋਂ ਮੈਨੂੰ ਹੋਰ ਜ਼ਿਆਦਾ ਅੱਗੇ ਲੈ ਕੇ ਜਾਂਦਾ ਵੀ ਤੁਸੀਂ ਐਗਰੀ ਕਰਦੇ ਹੋ ਜੋ ਮੈਂ ਕਰ ਰਿਹਾ ਠੀਕ ਆ। ਰਸਤੇ 'ਚ ਐਸੇ ਐਸੇ ਇੰਸੀਡੈਂਟ ਹੋਏ ਜਿਹੜੇ ਕਿ ਮਤਲਬ ਕਿ ਯਾਦਗਾਰ ਬਣ ਗਏ ਮੇਰੇ ਲਈ। ਉਹਦੇ ਲਈ ਫਿਰ ਮੈਂ ਕੈਮਰਾ ਮੇਰੇ ਕੋਲ ਹੁੰਦਾ ਹੀ ਹੈ ਮੋਬਾਈਲ, ਫਿਰ ਵੀਡੀਓ ਬਣਾ ਕੇ ਉਹਨੂੰ ਫਿਰ ਮੈਂ ਆਪਣੇ ਚੈਨਲ ਦੇ ਉੱਤੇ ਪਾਉਂਦਾ ਰਿਹਾ। ਉਹਨਾਂ ਲੋਕ ਜੁੜਦੇ ਗਏ ਅਤੇ ਪਤਾ ਨਹੀਂ ਕਿੰਨਿਆਂ ਨੇ ਸਾਈਕਲ ਖਰੀਦ ਲਏ, ਪਤਾ ਨਹੀਂ ਕਿੰਨਿਆਂ ਨੇ ਮੇਰੇ ਵਾਂਗੂ 4:30 ਦਾ ਅਲਾਰਮ ਲਾਉਣ ਲੱਗ ਗਏ, ਪਤਾ ਨਹੀਂ ਕੀ ਕੀ ਹੋਇਆ, ਮੈਨੂੰ ਕਈਆਂ ਦਾ ਪਤਾ ਵੀ ਨਹੀਂ ਹੈਗਾ। ਪਰ ਉਹ ਇੱਕ ਲਹਿਰ ਐਸੀ ਚੱਲੀ ਕਿ ਉਹ ਮੈਨੂੰ ਜੋ ਮੈਸੇਜ ਆਉਂਦੇ ਨੇ, ਫੋਨ ਦਾ, ਫਿਰ ਪਤਾ ਲੱਗਦਾ ਯਾਰ ਵੀ ਇੰਨਾ ਜ਼ਿਆਦਾ ਇੰਪੈਕਟ ਪਾਤਾ। ਉੱਥੋਂ ਆਪਣਾ ਨੇਪਾਲ ਤੋਂ 10 ਮਰੀਜ਼ ਐਸੇ ਆਏ ਸੀ ਜਿਨ੍ਹਾਂ ਨੇ ਆਪਣਾ ਕੋਰਨੀਅਲ ਟਰਾਂਸਪਲਾਂਟ ਕਰਾਇਆ, ਕਿਉਂਕਿ ਇੱਥੇ ਡਾਕਟਰ ਰਮੇਸ਼ ਹੈਗੇ ਨੇ, ਉਹ ਕੋਰਨੀਅਲ ਦੀ ਫ੍ਰੀ ਸਰਜਰੀ ਕਰਦੇ ਨੇ। ਔਰ ਕੋਰਨੀਅਲ ਮਾਰਕੀਟ 'ਚ ਮਿਲਦਾ ਕਿੱਥੇ ਆ? ਔਰਗਨ ਹੈ, ਉਹ ਮਿਲਣਾ ਹੀ ਨਹੀਂ। ਉਹ ਮੇਰੇ ਸਿਰਫ ਉਸ ਰਾਈਡ ਕਰਕੇ 10 ਬੰਦਿਆਂ ਨੂੰ ਦਿਖਣ ਲੱਗ ਗਿਆ। ਹੋਰ ਮੈਨੂੰ ਕੀ ਚਾਹੀਦਾ ਯਾਰ ਇਸ ਤੋਂ ਵੱਧ ਦੱਸੋ। ਅਤੇ ਫਿਰ ਨੈਕਸਟ ਜਿਹੜਾ ਸੀਗਾ ਮੇਰਾ, ਉਹ ਸੀਗਾ ਮੇਰਾ ਓਸਾਕਾ ਤੋਂ ਟੋਕੀਓ। ਪਰ ਇਹ ਕੀ ਹੈ ਕਿ ਉੱਥੇ ਮੈਂ ਇਹ ਚੀਜ਼ ਦੇਖੀ ਕਿ ਯਾਰ ਇੱਕ ਪਿਆਰ ਦੀ ਭਾਸ਼ਾ ਹੁੰਦੀ ਆ, ਉਹ ਹਰ ਕਿਸੇ ਨੂੰ ਹੀ ਪਸੰਦ ਆ ਰਹੀ ਆ, ਹਰ ਕਿਸੇ ਨੂੰ ਸਮਝ ਆ ਰਹੀ ਆ। ਉਹ ਮੇਰੀ ਕੁਛ ਨਹੀਂ ਸਮਝ ਆ ਰਿਹਾ ਸ਼ਬਦ, ਪਰ ਉਹ ਫੀਲ ਕਰ ਰਿਹਾ ਸੀ ਹਾਂ ਯਾਰ ਤੂੰ ਕੀ ਕਹਿਣਾ ਚਾਹ ਰਿਹਾ। ਅਤੇ ਉਹ ਉੱਥੇ ਵੀ ਇਹ ਜੋਤ ਲੱਗੀ, ਉੱਥੇ ਵੀ ਨਜ਼ਾਰਾ ਆਈ ਜਾਂਦਾ ਮੈਨੂੰ। ਅਤੇ ਇਹੋ ਜਿਹਾ ਹੁਣ ਨੈਕਸਟ ਜਿਹੜਾ ਹੈਗਾ ਉਹ ਚਾਈਨਾ ਔਰ ਤਾਈਵਾਨ ਦਾ ਕੁਛ ਮੈਂ ਪਲਾਨ ਕਰ ਰਿਹਾ ਅਤੇ ਉਹ ਹੁਣ ਕਰੂੰਗਾ। ਮਤਲਬ ਹੁਣ ਕੀ ਹੈ ਕਿ ਟੱਚ 'ਚ ਰਹਿ ਗਏ ਸਾਰੇ, ਮਤਲਬ ਗਲੋਬ, ਮਤਲਬ ਦੁਨੀਆ ਨਾ ਮੈਨੂੰ ਬੜੀ ਛੋਟੀ ਲੱਗਣ ਲੱਗੀ, ਪਤਾ ਨਹੀਂ ਕਿਉਂ। ਮੈਨੂੰ ਹੁਣ ਐਂ ਲੱਗਦਾ ਯਾਰ ਚੰਦ 'ਤੇ ਕਦੋਂ ਜਾਣਾ ਜਤਿੰਦਰ ਨੇ, ਜਲਦੀ ਜਲਦੀ ਨਿਬੇੜੇ ਨੂੰ। ਹੁਣ ਇੱਦਾਂ ਦਾ ਮਹਿਸੂਸ ਹੋਣ ਲੱਗਿਆ ਕਿ ਪੁੱਛਦੇ ਨੇ ਯਾਰ ਜਦੋਂ ਤੂੰ ਸਾਰਾ ਕਰ ਲੇਗਾ ਫਿਰ ਕਿੱਥੇ ਜਾਏਗਾ? ਮੈਂ ਕਿਹਾ ਉਸ ਤੋਂ ਅਗਲਾ ਮੇਰਾ ਚੰਦ 'ਤੇ ਹੈਗਾ, ਉੱਥੇ ਜਾਊਂਗਾ। ਗੱਲਾਂ ਤਾਂ ਹੋਰ ਵੀ ਬਹੁਤ ਨੇ, ਸਮਾਂ ਘੱਟ ਆ, ਇਸ ਕਰਕੇ ਮੈਂ ਇੱਥੇ ਹੀ ਇਹਨੂੰ ਕਲੋਜ਼ ਕਰੂੰਗਾ। ਅਤੇ ਮੈਂ ਚੈਨਲ ਦੀ ਗੱਲ ਇਸ ਕਰਕੇ ਕਰਦਾ ਕਿਉਂਕਿ ਉੱਥੇ ਕੀ ਹੁੰਦਾ ਕਿ ਤੁਸੀਂ ਦੇਖ ਸਕਦੇ ਹੋ ਫ੍ਰੀ ਹੋ ਕੇ, World Tour With Jatinder, ਉਹ ਮੈਂ ਚੈਨਲ ਦਾ ਨਾਂ ਰੱਖਿਆ ਹੈਗਾ। ਅਤੇ ਉੱਥੇ ਤੁਸੀਂ ਜਾਓ, ਜਾ ਕੇ ਚੈੱਕ ਕਰੋ ਕਿਵੇਂ ਪੈਂਚਰ ਲਾਉਂਦਾ ਮੈਂ, ਕਿੱਥੇ ਮੀਂਹ ਦੇ ਵਿੱਚ ਕਿਵੇਂ ਜਾਂਦਾ ਹੈਗਾ, ਕਿੱਥੇ ਜਦੋਂ ਕੁਛ ਨਹੀਂ ਖਾਣ ਨੂੰ ਹੁੰਦਾ ਮੈਂ ਕਿਵੇਂ ਵਿਆਹ ਦੇ ਵਿੱਚ ਐਵੇਂ ਵੜ ਜਾਣਾ ਅਤੇ ਉੱਥੇ ਮੈਨੂੰ ਖਾਣ ਨੂੰ ਮਿਲ ਜਾਂਦਾ ਹੈਗਾ। ਅਤੇ ਮਤਲਬ ਬਹੁਤ ਕੁਛ ਹੈਗਾ ਸਿੱਖਣ ਵਾਸਤੇ, ਅਤੇ ਜਦੋਂ ਤੁਸੀਂ ਦੇਖੋਗੇ ਮੈਨੂੰ ਵੀ ਚੰਗਾ ਲੱਗੂਗਾ। ਅਤੇ ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ।